ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨੇ ਨੀਲੀ ਰਾਵੀ ਦੇ ਨਗੀਨੇ ਵਿਖਾਉਣੇ ਆ, ਵੱਧ ਤੋਂ ਵੱਧ ਆ ਤਿੰਨੇ ਹੀ। ਵੀਡੀਓ ਮੇਰੇ ਭੈਣ ਭਰਾ ਜਰੂਰ ਪੂਰੀ ਵੇਖਿਓ, ਵੱਧ ਤੋਂ ਵੱਧ ਤੁਹਾਨੂੰ ਨੀਲੀ ਰਾਵੀ ਦੇ ਨਗੀਨੇ ਵਿਖਾਵਾਂਗੇ ਤੇ ਬਹੁਤ ਹੀ ਟੌਪ ਕਲਾਸ ਦੀਆਂ ਨੀਲੀ ਰਾਵੀ ਸਪੈਸ਼ਲ ਭੈਣ ਭਰਾਵਾਂ ਦੀ ਡਿਮਾਂਡ ਤੇ ਨੀਲੀ ਰਾਵੀ ਦੇ ਨਗੀਨੇ ਲੱਭ ਕੇ ਲਿਆਈਦੇ ਆ ਤੇ ਫਿਰ ਪੇਸ਼ ਕਰੀਦੇ ਆ। ਤੇ ਬਾਕੀ ਪੁੱਛਣੇ ਆ ਮਨਜੋਤ ਵੀਰ ਨੂੰ ਸਾਰੀ ਇਹਨਾਂ ਦੀ ਡਿਟੇਲ ਤੇ ਪੁੱਛਣੇ ਆ ਪਿੰਡ ਤੇ ਨਾਮ ਪੁੱਛਦੇ ਆ। ਤੇ ਮਨਜੋਤ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਬਸ।
ਬਸ ਵਧੀਆ ਚਾਹੀਦਾ ਮੇਰਾ ਵੀਰ। ਤੇ ਮੇਰਾ ਵੀਰ ਮੈਨੂੰ ਇਹ ਗੱਲ ਦੱਸ, ਰਹਿੰਦਾ ਤੇ ਵਾਕਿਆ ਤੂੰ ਬਾਰਡਰ ਦੇ ਉੱਤੇ ਹੀ ਏ, ਇਹ ਕਿੱਥੋਂ ਐਡੇ ਐਡੇ ਟੌਪ ਦੇ ਨੀ-
ਹਾਂਜੀ। ਹਾਂਜੀ। ਆਹ ਪਾਕਿਸਤਾਨੀ ਨੀਲੀ ਰਾਵੀਆਂ ਤਿੰਨੇ ਹੀ ਆ ਕੇ ਪਾਕਿਸਤਾਨ ਨੂੰ ਲਿਆਂਦੀ ਆ ਜਾ ਕੇ।
ਤੇ ਇੱਕ ਇਹ ਜਿਹੜੀ ਇਹ ਜੋੜਾ ਚਲ ਗਿਆ ਇਸ ਸਵੇਰੇ ਨੀਲੀ ਰਾਵੀਆਂ ਦਾ?
ਹਾਂਜੀ, ਚਲ ਗਿਆ। ਤਿੰਨ ਲਈ, ਇੱਕ ਉਹ ਵੀ ਲੈ ਗਏ ਤੇ ਇੱਕ ਚਾਰ ਲਿਆਂਦੀਆਂ ਨੇ ਇਕੱਠੀਆਂ ਉਧਰੋਂ ਪਾਕਿਸਤਾਨੋਂ।
ਹਾਂ ਹਾਂ ਹਾਂ, ਪਾਕਿਸਤਾਨ ਨਹੀਂ, ਬਾਰਡਰ ਤੋਂ ਕਿਆ ਕਰ
ਉਹ ਪਿੱਛੋਂ ਪਹਿਲਾਂ ਪਾਕਿਸਤਾਨੋਂ ਆਈਆਂ ਨੇ।
ਆ। ਨਹੀਂ, ਰਵਾ ਪਾਕਿਸਤਾਨੀ ਹੈ।
ਹਾਂਜੀ, ਤੇ ਚਾਰ ਸੀ ਜੇ ਇੱਕ ਲੈ ਗਏ।
ਹਾਂਜੀ, ਉਹ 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 ਚਿੱਟੇ ਮੂੰਹ ਵਾਲੀ, ਚਿੱਟੇ ਮੂੰਹ ਵਾਲੀ ਝੋਟੀ ਨਾ, ਹੱਥ ਬੱਚਾ ਨਹੀਂ ਹੈਗਾ ਉਹਦਾ ਵੀ, ਉਹ ਕਿੱਥੇ ਗਈ ਆ?
ਹਾਂਜੀ, ਉਹ ਤੇ ਨਹੀਂ, ਉਹ ਉਹ ਉਧਰ ਗਈ ਜੋ।
ਚਗਾਵੇਂ ਸਾਈਡ ਤੇ
ਹਾਂਜੀ, ਤੇ ਇੱਕ ਹੋਰ ਸੀ, ਉਹ ਚਵਿੰਡੇ ਚਲ ਗਈ ਜੀ।
ਚਵਿੰਡੇ ਗਈ ਉਹ? ਹਾਂ, ਚਵਿੰਡੇ ਗਈ।
ਹਾਂਜੀ, ਅੱਜ ਉਹ ਅੱਜ ਹੀ ਲਿਆਂਦੀ ਨਾਲ ਹੀ ਉਹਨਾਂ ਦੇ।
ਹਾਂ, ਤੇ ਮਨਜੋਤ ਵੀਰ ਹੋਰ ਫਿਰ ਠੀਕ ਠਾਕ ਆ?
ਬਸ ਵਧੀਆ ਵਧੀਆ।
ਹੁਣ ਐ ਸੈੱਟ ਆ ਨਾ ਪੂਰਾ?
ਹਾਂਜੀ।
ਹਾਂਜੀ, ਪੂਰਾ ਸੈੱਟ ਆ।
ਹਾਂਜੀ, ਠੀਕ ਬਸ। ਹਾਂਜੀ।
ਇੱਕ ਹੋਰ ਵੀ ਚੈਨਲ ਬਣਾਇਆ ਤੂੰ?
ਹਾਂਜੀ ਹਾਂਜੀ, ਨਹੀਂ ਇੱਕ ਨਹੀਂ, ਦੋ ਜੋ ਹੋਰ।
ਅੱਛਾ, ਦੋ ਬਣਾਏ, ਚਲੋ ਕੋਈ ਗੱਲ ਨਹੀਂ ਮੇਰਾ ਵੀਰ।
ਹਾਂਜੀ।
ਤੇ ਮਨਜੋਤ ਵੀਰ ਆਪਣਾ ਐਡਰੈਸ ਤੇ ਨਾਮ ਦੱਸ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹੜਰ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਬੋਲ।
ਫੋਨ ਨੰਬਰ ਪਚਾਨਵੇਂ ਨੌ ਤੇ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ। ਅੱਗੇ ਭੁਲੇਖਾ ਲੱਗ ਗਿਆ, ਪਚਾਨਵੇਂ ਨਹੀਂ ਹੋਣਾ ਵੇ, ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਹਾਂਜੀ, ਤੇ ਮਨਜੋਤ ਵੀਰ ਪਹਿਲਾਂ ਇੱਥੋਂ ਹੀ ਕਰ ਲਈਏ ਤੇ ਪੂਰੀ ਵੇਖੋ ਜੀ ਵੀਰ ਜੀ, ਪਿਓਰ ਨੀਲੀ ਰਾਵੀ ਦੀ ਮੀਣੀ ਝੋਟੀ ਤੇ ਨਿੱਕਾ ਨਿੱਕਾ ਹੀ ਸਿੰਗ, ਠੀਕ ਹੈ ਨਾ, ਚੱਪਾ ਚੱਪਾ ਹੀ ਸਿੰਗ।
ਵੇਖੋ ਮੀਣੀ ਕਿੱਡੀ ਸਿੰਘ ਕਾਲੇ, ਵੇਖੋ ਕਿੱਡੀ ਸੋਹਣੀ ਆ। ਵੇਖੋ ਝੋਟੀ, ਚੱਪਾ ਚੱਪਾ ਹੀ ਵੇਖੋ ਮੱਥਾ ਵੇ।
ਵੇਖੋ ਵੀਰ ਜੀ, ਪਿਓਰ ਨੀਲੀ ਰਾਵੀ ਜੇ। ਤੇ ਮਨਜੋਤ ਵੀਰ ਪਹਿਲਾਂ ਤੋਰ ਕੇ ਵਿਖਾਈਏ ਤੇ ਫੇਰ ਕਰਦੇ ਆ ਇਹਦੀ ਗੱਲਬਾਤ।
ਹਾਂਜੀ।
ਲਓ ਜੀ, ਤੋਰ ਕੇ ਵਿਖਾਉਂਦੇ ਆ ਪਹਿਲਾਂ ਤੁਹਾਨੂੰ ਝੋਟੀ ਤੇ ਫੇਰ ਇਹਦੀ ਪੁੱਛਨੇ ਆ ਸਾਰੀ ਡਿਟੇਲ। ਵੇਖੋ ਵੀਰ ਜੀ, ਹਜੇ ਝੋਟੀ ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਦਸ ਦਿਨ ਲੈ ਜੂਗੀ ਤੇ ਪੂਰੀ ਟੌਪ ਕਲਾਸ ਦੀ ਝੋਟੀ ਆ ਤੇ ਪਿਓਰ ਨੀਲੀ ਰਾਵੀ।
ਤੇਰਾਂ ਚੌਦਾਂ ਕਿਲੋ ਦੁੱਧ ਪਾਉਂਦੀ ਹੁੰਦੀ ਆ, ਤੇਰਾਂ ਚੌਦਾਂ ਕਿਲੋ।
ਹਾਂਜੀ, ਲਓ ਮਨਜੋਤ ਵੀਰ ਕਹਿੰਦਾ ਵੀ ਤੇਰਾਂ ਚੌਦਾਂ ਕਿਲੋ ਦੁੱਧ ਪਾਇਆ ਇਹਨੇ ਪਿਛਲੇ ਸੂਏ। ਤੇ ਬਾਕੀ ਬਹੁਤ ਹੀ ਥਣ ਭਾਂਡੇ ਦੀ ਵੀ ਸਾਫ਼ ਆ ਝੋਟੀ ਤੇ ਥਣ ਭਾਂਡਾ ਵੀ ਇਹਦਾ ਬਹੁਤ ਹੀ ਸਾਫ਼ ਆ।
ਤੇ ਮਨਜੋਤ ਵੀਰ, ਜੇ ਕਰੀਏ ਇਹਦੇ ਮੁੱਲ ਦੀ ਗੱਲ ਤੇ ਇਹਦੀ ਡਿਟੇਲ ਕੀ ਆ ਦੁੱਧ ਦੀ?
ਹਾਂਜੀ। ਆ ਇਹਨੇ ਪਹਿਲੇ ਸੂਵੇ ਨਾ ਤੇਰਾਂ ਚੌਦਾਂ ਕਿਲੋ ਚਲਵਾਇਆ ਜੋ।
ਅੱਛਾ, ਲੀਟਰ ਵਾਲਾ।
ਹਾਂਜੀ, ਤੇ ਐਰ ਕੇ ਇਹਨੇ ਦੂਜੇ ਸੂਵੇ ਸੂਣਾ ਜੀ।
ਦੂਜੇ ਸੂਏ ਝੋਟੀ ਨੇ ਸੂਣਾ, ਬਿਲਕੁਲ ਸਹੀ ਗੱਲ ਹੈ। ਬਾਕੀ ਕੱਦ ਵਜਨ ਵੀਰ ਜੀ ਬਹੁਤ ਜ਼ਿਆਦਾ ਜੇ, ਇੱਥੇ ਆਣ ਕੇ ਮੇਰੇ ਭੈਣ ਭਰਾ ਤਸੱਲੀ ਕਰਕੇ ਤੇ ਫੇਰ ਖੜੇ ਹੋ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਮਨਜੋਤ ਵੀਰ, ਇਹਦੇ ਮੁੱਲ ਦੀ ਗੱਲ ਕਰੀਏ ਤੇ
ਇਹਦਾ ਤੇ ਮੁੱਲ ਕਰਦੇ ਆ ਆਪਾਂ ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਪੰਜ, ਤੇ ਮੇਰਾ ਵੀਰ ਜਾਇਜ਼ ਜਿਹਾ ਕਰਦੇ,
ਹਾਂਜੀ। ਇੱਕ ਦਸ ਦੀ ਦੇ ਦਾਂਗੇ।
ਇੱਕ ਪੰਜ ਮੰਗ ਕੇ ਤੇ ਇੱਕ ਦਸ ਦੀ ਦੇ ਦਾਂਗੇ,
ਉਹ ਸੱਚ ਉਹ ਭੁਲੇਖਾ ਲੱਗ ਗਿਆ, ਲੱਖ ਰੁਪਏ ਦੀ ਦੇ ਦਾਂਗੇ।
ਲੱਖ ਦੀ ਦੇ ਦਾਂ। ਚਲ ਕੋਈ ਨਹੀਂ, ਭੁਲੇਖਾ ਲੱਗ ਸਕਦਾ, ਗਰਮੀ ਵਾਵਾ ਜੇ।
ਹਾਂਜੀ
ਤੇ ਮਨਜੋਤ ਵੀਰ, ਲੱਖ ਦੀ ਦੇਣੀ ਆ ਤੇ ਕਰ ਦਈਏ, ਮੈਂ ਤਾਂ ਕਹਿੰਦਾ ਥੋੜੀ ਜਿਹੀ ਹੋਰ ਜਾਇਜ਼, ਦੋ ਹਜ਼ਾਰ ਦਾ ਮੈਂ ਕਹਿੰਦਾ ਫਿਰ।
ਹਾਂਜੀ। ਕੋਈ ਨਹੀਂ, ਕਰ ਦੋ ਦੋ ਹਜ਼ਾਰ ਦਾ। ਕੋਈ ਨਹੀਂ, ਕਹਿ ਦੋ।
ਮਨਜੋਤ ਵੀਰ, ਹਾਂ ਨਾ ਪਚਾਨਵੇਂ ਦੀ ਝੋਟੀ ਦੇ ਦਈਏ।
ਉਹ ਮੈਂ ਦੋ ਹਜ਼ਾਰ ਦਾ ਗਿਆ, ਤੁਸੀਂ ਸਿੱਧੇ ਟਾ ਮਾਰ ਕੇ ਕੋਈ ਨਹੀਂ ਦੇ ਦਾਂਗੇ।
ਚੱਲ ਮਨਜੋਤ ਵੀਰ, ਕੋਈ ਗੱਲ ਨਹੀਂ। ਬਾਕੀ ਝੋਟੀ ਬਹੁਤ ਹੀ ਵੀਰ ਜੀ ਸਾਫ਼ ਆ, ਭੈਣ ਭਰਾ ਜਿਹੜਾ ਇੱਥੇ ਆ ਉਹਨੂੰ ਪਸੰਦ ਜ਼ਰੂਰ ਆਊਗੀ, ਠੀਕ ਆ। ਤੇ ਹੋਰ ਤੁਹਾਨੂੰ ਪੀਸ ਵਿਖਾਉਣ ਲੱਗੇ ਆ, ਵੱਧ ਤੋਂ ਵੱਧ ਆ ਤੁਹਾਨੂੰ ਮੈਂ ਦੱਸਣ ਡਿਆ ਵੀ ਨੀਲੀ ਰਾਵੀ ਦੇ ਮਨਜੋਤ ਵੀਰ ਨੇ ਵੱਧ ਤੋਂ ਵੱਧ ਆ ਵੇਖੋ। ਤੇ ਮਨਜੋਤ ਵੀਰ, ਕੀ ਆ ਇਹਦੀ ਡਿਟੇਲ ਆ ਝੋਟੀ ਦੀ?
ਆ ਅੱਜ ਹੀ ਲਿਆਂਦੀ।
ਸਾਰੀਆਂ ਹੀ ਨਿਸ਼ਾਨੀਆਂ ਕਵਰ ਵੀਰ ਜੀ ਕਰਦੀ ਆ, ਵੇਖ ਲਓ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਹਾਂਜੀ।
ਤੇ ਬਿਲਕੁਲ ਆ ਵੇਖੋ, ਪੈਰਾਂ ਤੋਂ ਲੈ ਕੇ ਥਣਾਂ ਤੇ ਵੀ ਤੇ ਮੰਨ ਲਓ ਸੂਲ ਤੇ ਵੀ। ਮਨਜੋਤ ਵੀਰ, ਹਾਂ ਬਿਲਕੁਲ ਬਿਲਕੁਲ, ਮਣਕੀ ਆਖਿਆ ਤੇ ਆ ਧੁੰਨ ਵੀ ਇਹਦਾ ਵੇਖ ਲਓ ਚਿੱਟਾ ਜੀ।
ਮੱਥਾ ਵੀ ਵੇਖੋ। ਲੈ
ਤੇ ਮਨਜੋਤ ਵੀਰ, ਹਾਂ ਵੇਖ ਲਿਆ ਵੇਖ ਲਿਆ।
ਉਧਰ ਵੇਖੋ ਹੁਣ ਮੱਥਾ।
ਮਨਜੋਤ ਵੀਰ, ਜੇ ਇਹਦੇ ਕਰੀਏ ਮੁੱਲ ਬਾਅਦ ਚ ਕਰਦੇ ਆ, ਪਹਿਲਾਂ ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਰਾਜੂ ਵੀਰ ਜੀ ਖੋਲਿਓ।
ਇਹਦੇ ਥੱਲੇ ਦੁੱਧ ਹੈਗਾ ਨਾ ਸੱਤ ਅੱਠ ਕਿਲੋ, ਸੱਤ ਅੱਠ ਕਿਲੋ ਥੱਲੇ ਦੁੱਧ ਜੀ।
ਹਾਂਜੀ, ਲਓ ਵੀਰ ਜੀ, ਸੱਤ ਅੱਠ ਕਿਲੋ ਇਹਦੇ ਥੱਲੇ ਦੁੱਧ ਜੇ ਝੋਟੀ ਦੇ। ਤੇ ਬਾਕੀ ਤੁਹਾਨੂੰ ਪੁੱਛ ਰਹੇ ਮਨਜੋਤ ਵੀਰ ਨੂੰ ਹੋਰ ਵੀ ਡਿਟੇਲ ਇਹਦੇ ਬਾਰੇ। ਬਾਕੀ ਝੋਟੀ ਬਹੁਤ ਹੀ ਸਾਫ ਸੁਥਰੀ ਆ। ਤੇ
ਦੇਖੋ ਕਰਮਾਂ ਵਾਲੀ।
ਲਓ ਵੀਰ ਜੀ, ਵੱਡੀ ਝੋਟੀ ਆ ਪੂਰੀ। ਵੱਧ ਤੋਂ ਵੱਧ ਤੁਹਾਨੂੰ ਮੈਂ ਦੱਸਣ ਡਿਆ ਵੀ ਨੀਲੀ ਰਾਵੀ ਦੀਆਂ ਅੱਜ ਮਨਜੋਤ ਵੀਰ ਨੇ ਲਿਆਂਦੀਆਂ ਏ। ਤੇ ਬਾਕੀ ਦੇਖੋ ਵੀਰ ਜੀ, ਟੌਪ ਦੇ ਨਗੀਨੇ ਆ। ਸਪੈਸ਼ਲ ਡਿਮਾਂਡ ਹੁੰਦੀ ਆ ਵੀਰਾਂ ਦੀ, ਕਿਉਂਕਿ ਮਨਜੋਤ ਵੀਰ ਜਿਵੇਂ ਵੀ ਆਪਣੇ ਚੈਨਲ ਤੇ ਵੀਡੀਓ ਪਾਉਣ ਲੱਗਾ ਨਾ, ਤੇ ਮਨਜੋਤ ਪਾਉਂਦਾ ਨਗੀਨੇ ਹੀ ਆ, ਚਾਹੇ ਬੂਰੀਆਂ ਤੇ ਚਾਹੇ ਨੀਲੀ ਰਾਵੀ।
ਨਗੀਨੇ ਹੀ ਪੋਈ ਜੇ ਨਗੀਨੇ। ਹਾਂਜੀ।
ਤੇ ਮੇਰਾ ਭੈਣ ਭਰਾ, ਜਿਹੜੇ ਭੈਣ ਭਰਾ ਨੂੰ ਨੀਲੀ ਰਾਵੀ ਚਾਹੀਦੀ ਹੋਵੇ, ਉਹ ਫੋਨ ਕਰਕੇ
ਮੋਹਰਾ ਵੀ ਜੇ ਵੀਰਾਂ ਦੀ ਡਿਮਾਂਡ ਹੁੰਦੀ, ਮੋਹਰਾ ਵੀ ਪਾ ਦਈਏ।
ਮੋਹਰਾ ਪਾ ਦੀਆਂ, ਪਰ ਸਪੈਸ਼ਲ ਇਹ ਜਿਹੜਾ ਚੈਨਲ ਆ ਨੀਲੀ ਰਾਵੀ ਵਾਸਤੇ ਆ, ਬੂਰੀ, ਉਹ ਬੂਰੀ ਨੀਲੀ ਰਾਵੀ।
ਤੇ ਬੁਰੀ ਵਾਸਤੇ। ਹਾਂਜੀ
ਤੇ ਮਨਜੋਤ ਵੀਰ, ਇਹਦੇ ਲਈ ਸੱਤ ਅੱਠ ਕਿਲੋ ਦੁੱਧ ਆ।
ਹਾਂਜੀ।
ਤੇ ਗਾਂ ਬਣੀ ਬੁਣੀ ਬਾਊ?
ਨਹੀਂ, ਅੱਜ ਹੀ ਲਿਆਂਦੀ ਆ, ਪਰ ਚੈੱਕ ਨਹੀਂ ਜੋ ਕਰਾਈ।
ਨਹੀਂ, ਉਹਦਾ ਦੱਸਿਆ ਬਣੀ ਆ ਗਰੰਟੀ ਨਾਲ?
ਹਾਂਜੀ
ਉਹਦਾ ਮੰਨ ਲਾ ਘਰ ਵਾਲਿਆਂ ਦੱਸਿਆ ਨਾ ਬਣੀ ਆ, ਕਿੰਨੇ ਚਿਰ ਦੀ ਬਣੀ ਆ?
ਹਾਂਜੀ। ਉਹਨਾਂ ਪੌਣਾ ਪੌਣੇ ਦੋ ਮਹੀਨੇ ਵਾਲੀ ਕਿਹਾ।
ਹਾਂ, ਉਹਨਾਂ ਵੈਸੇ ਗਰੰਟੀ ਨਾਲ ਕਿਹਾ ਵੀ ਝੋਟੀ ਚੈੱਕ ਕਰਾ ਲਿਓ, ਸੂਣ ਵਾਲੀ ਆ, ਪਰ ਹਜੇ ਡਾਕਟਰ ਨਹੀਂ ਆਇਆ ਕਿਉਂਕਿ ਆਈ ਆ।
ਹਾਂਜੀ ਹਾਂਜੀ ਹਾਂਜੀ, ਕਿਉਂ ਵੀ ਅੱਜ ਹੀ ਆਈ ਆ ਤੇ।
ਹਾਂ ਬਿਲਕੁਲ ਬਿਲਕੁਲ ਮਨਜੋਤ ਸਿਆਂ। ਤੇ ਬਾਕੀ ਕੋਈ ਨਹੀਂ, ਆਪਾਂ ਚੈੱਕ ਵੀ ਕਰਾ ਲਾਂਗੇ।
ਹਾਂਜੀ।
ਤੇ ਤੁਸੀਂ ਮੰਨ ਲਓ ਦੱਸੋ ਇਹਦਾ ਮੁੱਲ ਕੀ ਜੇ?
ਮੁੱਲ ਤੇ ਮੈਂ ਕਹਿੰਦਾ ਇਹਦਾ ਕਰ ਲਈਏ ਅੱਸੀ ਹਜ਼ਾਰ।
ਅੱਸੀ ਹਜ਼ਾਰ।
ਹਾਂਜੀ
ਬਾਕੀ ਵੀਰ, ਅੱਸੀ ਹਜ਼ਾਰ ਇਹਦਾ ਮੁੱਲ ਜ਼ਿਆਦਾ ਨਹੀਂ ਆ, ਮੈਂ ਉਹ ਨਹੀਂ ਗੱਲ ਕਰਦਾ, ਅੱਸੀ ਹਜ਼ਾਰ ਵੀ ਨਹੀਂ ਇਹਦਾ ਜ਼ਿਆਦਾ ਮੁੱਲ, ਕਿਉਂਕਿ ਜਿੰਨੀ ਇਹ ਬਰੀਡ ਆ।
ਹਾਂਜੀ।
ਤੇ ਬਾਕੀ ਆਪਾਂ ਜਾਇਜ਼ ਕਰੀਏ, ਕਿਉਂਕਿ ਸਾਰੇ ਭੈਣ ਭਰਾ ਤੈਨੂੰ ਪਿਆਰ ਕਰਦੇ ਆ। ਤੇ ਦੱਸ ਮੇਰਾ ਵੀ ਜਾਇਜ਼।
ਸੱਤਰ ਹਜ਼ਾਰ ਦੀ ਦੇ ਦਾਂਗੇ ਲਾਸਟ।
ਸੱਤਰ ਦੀ ਦੇ ਦਈਏ, ਥੋੜਾ ਜਿਹਾ ਹੋਰ ਕਰ ਦਈਏ।
ਹਾਂਜੀ, ਕਰ ਦੋ ਮਾਨਤਾ ਨਾ ਆਪ ਹੀ,
ਮੈਂ ਕਰਦਾ ਮਨਜੋਤ ਵੀਰ, ਹਾਂ ਨਾ ਸਤਾਹਠ ਦੀ ਦੇ ਦਈਏ।
ਸੌ ਰੁਪਈਆ ਛੋਟ ਕਰ ਦਾਂਗੇ।
ਲਓ ਵੀਰ ਜੀ, ਕੋਈ ਗੱਲ ਨਹੀਂ, ਸੌ ਰੁਪਈਆ ਛੋਟ ਕਰ ਦਿਓ। ਤੇ ਬਾਕੀ
ਅੱਗੇ ਵੇਖੋ ਫੇਰ ਉਹ ਵੀ ਨਗੀਨਾ ਆ, ਨਗੀਨਾ ਹੀ ਅੱਗੇ ਹੋਰ ਨਗੀਨਾ।
ਲਓ ਵੀਰ ਜੀ, ਇੱਕ ਹੋਰ ਨਗੀਨਾ, ਬਹੁਤ ਹੀ ਜ਼ਬਰਦਸਤ ਨਗੀਨਾ ਫੇਰ ਆ ਗਿਆ ਜੀ। ਤੇ ਰਾਜੂ ਵੀਰ, ਪਹਿਲਾਂ ਇਹ ਖੋਲ ਕੇ ਵਿਖਾ।
ਉਹ ਨੀਲੀ ਰਾਵੀ ਇਹ ਪਾਈ ਜਾਣੀ ਆ।
ਵੱਡੀ ਝੋਟੀ ਆ ਤੇ ਦੂਜਾ ਸੂਆ ਇਹਦਾ, ਦੂਜਾ ਸੂਆ ਮਨਜੋਤ ਵੀਰ।
ਹਾਂਜੀ ਯਾਰ, ਕੀ ਦੂਜਾ ਦੂਆ ਸੋਹਣਾ ਜੇ।
ਲਓ ਜੀ, ਲਓ ਵੀਰ ਜੀ, ਬਹੁਤ ਹੀ ਵੱਡੀ ਝੋਟੀ ਆ ਤੇ ਹਜੇ ਇਹਨੇ ਘੱਟੋ ਘੱਟ ਵੀ ਤੇ ਦਸ ਬਾਰਾਂ ਦਿਨ ਲੈ ਜਾਣੇ ਝੋਟੀ ਨੇ।
ਹਜੇ ਇਹਨੇ
ਬਾਕੀ ਕੱਲੀ ਗੱਡੀ ਚ ਆਉਣ ਵਾਲੀ ਝੋਟੀ ਆ। ਮੇਰਾ ਵੀਰ ਭਰਾ ਇੱਥੇ ਆਣ ਕੇ ਵੇਖੇ, ਵੀਡੀਓ ਨੂੰ ਡਬਲ ਨਾ ਲੱਗੇ ਤੇ ਕਿਰਾਇਆ ਆਉਣ ਜਾਣ ਦਾ ਫ੍ਰੀ।
ਕੱਲੀ ਗੱਡੀ ਆਉਣ ਵਾਲੀ ਆ, ਵੇਖੋ
ਕੱਲੀ ਗੱਡੀ ਚ ਆਉਣ ਵਾਲੀ ਝੋਟੀ, ਚੱਲ ਐਨੂੰ ਸਿੱਧੀ ਕਰੋ। ਕੱਲੀ ਗੱਡੀ ਚ ਆਉਣ ਵਾਲੀ ਝੋਟੀ ਆ, ਬਹੁਤ ਵੱਡੀ ਝੋਟੀ ਆ ਤੇ ਨੀਲੀ ਰਾਵੀ ਦੀ ਇਹ ਵੀ ਝੋਟੀ ਆ। ਵੇਖੋ ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਬ। ਮਨਜੋਤ ਵੀਰ, ਇਹਦਾ ਕਿੰਨਾ ਰਿਕਾਰਡ ਆ ਦੁੱਧ ਦਾ?
ਹਾਂਜੀ, ਇਹਦਾ ਆ ਦੁੱਧ ਦੇ ਪੰਦਰਾਂ ਪੰਦਰਾਂ ਕਿਲੋ ਇਹ ਚਵਾਊਗੀ ਨਾ ਗਰੰਟੀ ਨਾਲ।
ਗਰੰਟੀ ਨਾਲ?
ਹਾਂਜੀ
ਅੱਛਾ, ਆਪਾਂ ਦਿੰਦੇ ਚੌਦਾਂ ਪੰਦਰਾਂ ਕਿਲੋ ਦੀ ਗਰੰਟੀ।
ਹਾਂਜੀ, ਪੰਦਰਾਂ ਕਿਲੋ ਹੀ ਦਵਾਂਗੇ, ਚੌਦਾਂ ਦੀ ਨਹੀਂ, ਪੰਦਰਾਂ ਦੀ।
ਠੀਕ ਠੀਕ ਆ। ਤੇ ਮਨਜੋਤ ਵੀਰ, ਪੂਰੀ ਵੱਡੀ ਝੋਟੀ ਆ ਹਨਾ, ਦੂਜੇ ਪਾਸੇ ਬੰਦਾ ਨਹੀਂ ਦੀਦਾ ਝੋਟੀ ਤੇ, ਪੂਰੀ ਵੱਡੀ ਝੋਟੀ ਆ।
ਵੇਖੋ ਸਹੀ ਨਾ, ਬੰਦਾ ਨਹੀਂ ਦਿੰਦਾ।
ਤੇ ਮਨਜੋਤ ਵੀਰ, ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ
ਇਹਦਾ ਮੁੱਲ ਕਰਦੇ ਇੱਕ ਪੰਜੀ, ਇੱਕ ਪੰਜੀ,
ਕਹਿੰਦਾ ਇੱਕ ਪੰਜੀ, ਸਵਾ ਲੱਖ ਹੈ। ਤੇ ਮੇਰਾ ਵੀ ਜਾਇਜ਼ ਕਰ ਦੇ,
ਇੱਕ ਵੀਹ ਦੇ ਦਈਏ,
ਹੋਰ ਜਾਇਜ਼ ਕਰ ਦੇ।
ਇੱਕ ਪੰਦਰਾਂ ਦੀ ਦੇ ਦਾਂਗੇ ਲਾਸਟ।
ਠੀਕ ਹੈ ਵੀਰ ਜੀ। ਲਓ ਜੀ, ਵੀਰ ਕਹਿੰਦਾ ਇੱਕ ਪੰਦਰਾਂ ਦੀ, ਬਾਕੀ ਆਏ ਗਏ ਭੈਣ ਭਰਾ ਦਾ ਮਾਣ
ਕੋਈ ਨਹੀਂ, ਕਰ ਦਾਂਗੇ।
ਕਰ ਦੋਗੇ?
ਹਾਂਜੀ
ਲਓ ਵੀਰ ਜੀ, ਵੀਰ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਣ ਵੀ ਕਰਾਂਗੇ। ਠੀਕ ਆ, ਵੇਖ ਲਾ ਜੇ ਕਰਨਾ ਤੇ ਕਰਦੇ, ਹਾਂ ਨਾ ਹੀ ਕਰਦੇ
ਹਾਂਜੀ, ਆਪ ਹੀ ਕਰ ਦੋ। ਆ ਮੈਂ ਤਾਂ ਹੀ ਕਹਿੰਦਾ ਵੀਰ ਨੇ ਆ ਮਾਰੇ ਛੋਟ ਹੀ ਨਹੀਂ ਕਰਾਈ।
ਛੋੜ ਤੇ ਲੈ ਫਿਰ ਮਨਜੋਤ ਜੀ, ਛੋਟ ਗੁੱਲੀ ਊ, ਇੱਕ ਦਸ ਦੀ ਹੋ ਗਈ ਊ।
ਕੋਈ ਨਹੀਂ ਕਰ, ਕੋਈ ਨਹੀਂ ਦੇ ਦਾਂਗੇ।
ਲਓ ਵੀਰ ਜੀ, ਇੱਕ ਦਸ ਦੀ ਝੋਟੀ, ਪਰ
ਮੈਨੂੰ ਲੱਗਾ ਹਜ਼ਾਰ ਪੰਜ ਸੌ, ਮੈਨੂੰ ਲੱਗਾ ਹਜ਼ਾਰ ਪੰਜ ਸੌ ਕਰਾਉਣਗੇ, ਸਿੱਧੇ ਹੀ ਪੰਜ ਹਜ਼ਾਰ ਦੀ ਟਾਪ ਮਾਰੀ।
ਚੱਲ ਕੋਈ ਗੱਲ ਨਹੀਂ ਮੇਰਾ ਵੀਰ। ਬਾਕੀ ਝੋਟੀ ਮੇਰਾ ਵੀਰ ਇੱਥੇ ਆਣ ਕੇ ਵੇਖਿਓ ਵੱਧ ਤੋਂ ਵੱਧ ਆ।
ਕੋਈ ਨਹੀਂ ਦੇ,
ਬਾਕੀ ਕੱਲੀ ਆਊ ਗੱਡੀ 'ਚ ਝੋਟੀ, ਪਰ ਬਣੂ ਵੀ ਬਹੁਤ ਜ਼ਿਆਦੀ। ਵੇਖੋ ਥਣਾਂ ਦਾ ਸਾਈਜ਼ ਤੇ ਗੈਬ, ਪੂਰੀ ਵੱਡੀ ਝੋਟੀ ਆ, ਫੁੱਲ ਸਾਈਜ਼ ਤੇ ਵੱਧ ਤੋਂ ਵੱਧ ਤਿੰਨੇ ਨਗੀਨੇ ਆ ਮਨਜੋਤ ਵੀਰ ਕੋ।
ਵੇਖੋ ਕਿੰਨੀ ਭਲੀ।
ਮਨਜੋਤ ਵੀਰ, ਹੋਰ ਠੀਕ ਠਾਕ ਆ?
ਬਸ ਵਧੀਆ ਵਧੀਆ, ਕਿਰਪਾ ਮਾਲਕ।
ਤੇ ਮੇਰਾ ਵੀਰ ਕੀ ਕਹਿਣਾ ਚਾਹੁੰਦਾ ਭੈਣ ਭਰਾਵਾਂ ਨੂੰ?
ਬਸ ਇਹ ਡੰਗੇ ਦੀ ਤਸੱਲੀ ਕਰਕੇ ਖੜੋ, ਮੈਂ ਹਰ ਵੀਡੀਓ 'ਚ ਕਹਿਣਾ ਤੇ ਦੂਜਾ ਡੰਗੇ ਚੈੱਕ ਪਾਸ ਕਰਕੇ ਖੜੋ।
ਵੀਰ ਜੀ ਹਾਂ ਬਿਲਕੁਲ, ਸਾਡੀ ਸਾਡੀ ਵੀ ਇਹੋ ਰਿਕਵੈਸਟ ਆ, ਕਿਉਂਕਿ ਕਿਸੇ ਭੈਣ ਭਰਾ ਦਾ ਲਾਮਾ ਦੇਣ ਨਾਲੋਂ ਨਾ ਆਪਣੀ ਆਣ ਕੇ ਤਸੱਲੀ ਕਰਕੇ ਤੇ ਫੇਰ ਖੜੋ, ਕਿਸੇ ਕੋਈ ਲਾਮਾ ਨਾ ਰਵੇ, ਠੀਕ ਹੈ ਨਾ?
ਹਾਂਜੀ ਹਾਂਜੀ
ਫਿਰ ਜਿਹੜਾ ਕਹਿਣਾ ਇਹ ਵੀਰ ਮਾੜਾ ਏ ਚਾਹੇ ਉਹ ਮਾੜਾ ਏ, ਇਸ ਗੱਲ ਨਾਲੋਂ ਮੰਨ ਲਓ ਵੀ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।